ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ, ਦੁਪੱਟੇ ਨਾਲ ਲੈ ਕੇ ਆਏਂਗੇ। ਜਿੱਦਾਂ ਕਿ ਰੱਖੜੀਆਂ ਆ ਰਹੀਆਂ ਸੀ, ਭੈਣਾਂ ਦੀ ਡਿਮਾਂਡ ਸੀ ਵੀ ਸਾਨੂੰ ਕਾਟਨ ਦੇ ਸੂਟ ਚਾਹੀਦੇ ਨੇਗੇ। ਤੁਸੀਂ ਪ੍ਰਿੰਟ ਡਿਜ਼ਾਈਨ ਚੈੱਕ ਕਰਿਓ, ਇੱਕ ਤੋਂ ਇੱਕ ਹਟ ਕੇ ਹੈਗਾ ਤੇ ਪਿਓਰ ਕਾਟਨ ਦੇ ਸੂਟ ਨੇਗੇ। without laining ਇਹਨਾਂ ਨੂੰ ਸਿਲਾਈ ਕਰਾ ਸਕਦੇ ਹੋ। ਜਿਹੜੀਆਂ ਭੈਣਾਂ ਲਾਈਨਿੰਗ ਲਗਵਾਉਣਾ ਚਾਹੁੰਦੀਆਂ ਨੇ, ਉਹ ਲਾਈਨਿੰਗ ਵੀ ਲਗਵਾ ਸਕਦੇ ਹੋਗੇ। ਬ੍ਰਾਂਡ ਰਹੂਗਾ ਟੀਸਟਾ ਤੇ ਦੁਪੱਟੇ ਨੇਗੇ ਜਿਹੜੇ ਕਾਫੀ ਜ਼ਿਆਦਾ ਸੋਹਣੇ ਨੇਗੇ, ਖੁੱਲੇ ਡੁੱਲੇ। ਪਹਿਲਾ ਸੂਟ ਇਹ ਵਾਲਾ ਹੈਗਾ, ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ। ਲਓ ਜੀ, ਇਹਦੇ ਨਾਲ ਇਹ ਵਾਲੀ ਰਹੂਗੀ ਬਾਟਮ। ਬਾਟਮ ਵੀ ਹੈ ਜਿਹੜੀ ਟੀਸਟਾ ਦੀ ਰਹੂਗੀ ਤੇ ਪਲੱਸ ਤੁਸੀਂ ਦੁਪੱਟਾ ਦੇਖ ਸਕਦੇ ਹੋ, ਕਾਫੀ ਜ਼ਿਆਦਾ ਸਿਰ ਤੇ ਟਿਕਣ ਵਾਲੇ ਦੁਪੱਟੇ ਨੇਗੇ, ਇਦਾਂ ਨਹੀਂ ਹੈਗਾ ਵੀ ਸਿਰ ਤੇ ਨਹੀਂ ਟਿਕਣੇ ਹੈਗੇ। ਪ੍ਰਾਈਸ ਅੱਜ ਵਾਲੇ ਸੂਟਾਂ ਦਾ ਸਾਰਿਆਂ ਦਾ ਰਹੂਗਾ ਛੱਬੀ ਸੌ ਪੰਜਾਹ ਵਿਦ ਸ਼ਿਪਿੰਗ ਹੈ। ਲਓ ਜੀ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜ਼ਿਆਦਾ ਸੋਹਣਾ ਡਿਜ਼ਾਈਨ ਹੋਇਆ ਹੋਇਆ ਹੈਗਾ ਦੁਪੱਟੇ ਦੇ ਉੱਪਰ ਤੇ ਖੁੱਲਾ ਡੁੱਲਾ ਦੇਖੋ ਡਿਜ਼ਾਈਨ ਹੈਗਾ। ਲਓ ਜੀ, ਠੀਕ ਹੈ ਜੀ। ਪਹਿਲਾ ਸੂਟ ਇਦਾਂ ਦੇਖੋ, ਡਿਜ਼ਾਈਨ, ਪ੍ਰਿੰਟ ਡਿਜ਼ਾਈਨ ਤੁਸੀਂ ਧਿਆਨ ਨਾਲ ਚੈੱਕ ਕਰ ਲਓ। ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋਗੇ, ਬਹੁਤ ਹੀ ਪਿਆਰੇ ਨੇਗੇ ਤੇ ਦੁਪੱਟੇ ਸਾਰਿਆਂ ਦੇ ਮਤਲਬ ਅਲੱਗ-ਅਲੱਗ ਡਿਜ਼ਾਈਨ ਹੋਏ ਹੋਏ ਨੇਗੇ ਦੁਪੱਟਿਆਂ ਦੇ ਇਸ ਤਰ੍ਹਾਂ। ਬਾਕੀ ਇਹਨਾਂ ਤੇ ਲੈਸ ਵਗੈਰਾ ਦੀ ਫਿਨਿਸ਼ਿੰਗ ਨਹੀਂ ਹੈਗੀ, ਜੇ ਤੁਸੀਂ ਕਹੋਗੇ ਤਾਂ ਆਪਾਂ ਕਰਕੇ ਦੇ ਦਾਂਗੇ। ਉਹਦੇ ਜਿਹੜੇ ਚਾਰजेस ਹੋਣਗੇ, ਉਹਦੇ ਐਕਸਟਰਾ ਚਾਰजेस ਹੋਣਗੇ। ਲਓ ਜੀ, ਦੂਜਾ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋ ਕਿ ਕਾਫੀ ਜ਼ਿਆਦਾ ਸੋਹਣਾ ਇਹ ਵਾਲਾ ਵੀ ਇਸ ਤਰ੍ਹਾਂ। ਬਾਟਮ ਹੈ ਜਿਹੜੀ ਇਹ ਕਲਰ ਦੀ ਹੈਗੀ, ਇਹ ਤੇ ਤੁਸੀਂ ਵਰਕ ਵਗੈਰਾ ਵੀ ਕਰਾ ਸਕਦੇ ਹੋ ਜਿਵੇਂ ਤੁਸੀਂ ਕਰਾਉਣਾ ਚਾਹੁੰਦੇ ਹੋ। ਬਾਕੀ ਇਹਦਾ ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ ਹੈਗਾ ਤੇ ਇਸ ਤਰ੍ਹਾਂ ਡਿਜ਼ਾਈਨਿੰਗ ਹੋਈ ਹੈ। ਮੈਂ ਤੁਹਾਨੂੰ ਹਾਫ ਦੁਪੱਟਾ ਖੋਲ ਕੇ ਦਿਖਾਉਂਗੀ ਤੇ ਹਾਫ ਤੇ ਸੇਮ ਸੇਮ ਹੀ ਡਿਜ਼ਾਈਨ ਹੁੰਦਾ ਹੈਗਾ ਦੋਨਾਂ ਸਾਈਡ ਤੇ। ਲਓ ਜੀ, ਇਹਦੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣੀ ਹੈਗੀ। ਨੈਕਸਟ ਪ੍ਰਿੰਟ ਦੇਖ ਸਕਦੇ ਹੋ ਤੁਸੀਂ।
ਇਸ ਤਰ੍ਹਾਂ ਪ੍ਰਿੰਟ ਬਣਿਆ ਹੋਇਆ ਹੈਗਾ ਤੇ ਇਸ ਤਰ੍ਹਾਂ ਬਾਟਮ ਬਣੀ ਹੋਈ ਹੈ ਇਹਦੀ ਤੇ ਇਸ ਤਰ੍ਹਾਂ ਦੁਪੱਟਾ ਬਣਿਆ ਹੋਇਆ। ਦੇਖੋ ਦੁਪੱਟਾ ਕਿੰਨਾ ਸ਼ਾਨਦਾਰ ਹੈਗਾ। ਬਾਕੀ ਤੁਹਾਨੂੰ ਮੈਂ ਹਾਫ ਦੁਪੱਟਾ ਖੋਲ ਕੇ ਦਿਖਾਉਣੀ ਹੈ ਤੇ ਵਿੱਚ ਬੂਟੀਆਂ ਵੀ ਆ ਜਾਣਗੀਆਂ ਦੁਪੱਟੇ ਦੇ, ਇਸ ਤਰ੍ਹਾਂ ਕਿਤੇ ਕਿਤੇ ਕਾਰਨਰ ਦੇ ਉੱਪਰ। ਨੈਕਸਟ ਸੂਟ ਦੇਖ ਸਕਦੇ ਹੋ ਤੁਸੀਂ, ਓਨੀਅਨ ਸ਼ੇਡ ਦੇ ਉੱਪਰ ਹੈਗਾ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ। ਇਸ ਤਰ੍ਹਾਂ ਇਹਦੀ ਸ਼ਰਟ ਬਣੀ ਹੋਈ ਹੈ, ਇਹ ਵਾਲਾ ਮਤਲਬ ਬਾਟਮ ਹੈਗੀ, ਇਸ ਤਰ੍ਹਾਂ ਸ਼ਰਟ ਬਣੀ ਹੋਈ ਹੈ ਤੇ ਵਿਦ ਦੁਪੱਟਾ ਇੱਦਾਂ ਸੂਟ ਹੈਗਾ ਇਹ ਵਾਲਾ। ਇਹਦਾ ਡਿਜ਼ਾਈਨ ਤੁਸੀਂ ਦੁਪੱਟੇ ਦਾ ਚੈੱਕ ਕਰ ਸਕਦੇ ਹੋਗੇ। ਲਓ ਜੀ, ਜਿਸ ਤਰ੍ਹਾਂ ਸ਼ਰਟ ਦੇ ਉੱਪਰ ਫਲਾਵਰ ਨੇਗੇ, ਉਸ ਤਰ੍ਹਾਂ ਹੀ ਇਹਨਾਂ ਨੇ ਡਿਜ਼ਾਈਨਿੰਗ ਹੈ ਜਿਹੜੀ ਦੁਪੱਟੇ ਦੇ ਉੱਪਰ ਕੀਤੀ ਹੋਈ ਹੈਗੀ ਇਸ ਤਰ੍ਹਾਂ। ਤੇ ਫੋਰ ਸਾਈਡ ਬਾਰਡਰ ਆ ਜਾਊਗਾ ਪ੍ਰਿੰਟ ਨਾਲ, ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ। ਕਲਰ ਸਾਰੇ ਹੀ ਕਾਫੀ ਜ਼ਿਆਦਾ ਸੋਹਣੇ ਨੇਗੇ ਤੇ ਬਹੁਤ ਸੋਹਣਾ ਜਿਹੜਾ ਚਾਰਟ ਹੈਗਾ ਇਹਨਾਂ ਦਾ ਪ੍ਰਿੰਟ ਸੂਟਾਂ ਦਾ ਹਨਾ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਆਏ ਨੇਗੇ, ਚਾਰਟ ਬਣ ਕੇ ਆਇਆ ਹੈਗਾ ਇਹਦਾ। ਲਓ ਜੀ, ਫਿਰ ਆ ਜਾਊਗਾ ਯੈਲੋ ਸੂਟ ਆ ਜਾਊਗਾ। ਲਓ ਜੀ, ਇਸ ਤਰ੍ਹਾਂ ਸ਼ਰਟ ਰਹੂਗੀ ਤੇ ਇਸ ਤਰ੍ਹਾਂ ਬਾਟਮ ਰਹੂਗੀ। ਦੁਪੱਟਾ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਦੁਪੱਟਾ ਹੈਗਾ ਜਿਹੜਾ ਡਿਜ਼ਾਈਨ ਹੋਇਆ ਹੋਇਆ ਹੈਗਾ। ਤੁਸੀਂ ਧਿਆਨ ਨਾਲ ਵੀਡੀਓ ਦੇਖ ਸਕਦੇ ਹੋ। ਕਾਫੀ ਭੈਣਾਂ ਮੇਰੇ ਤੋਂ ਪਿਕਸ ਮੰਗਾ ਰਹੇ ਹੁੰਦੇ ਨੇ ਨਾ, ਮੈਂ ਸੌਰੀ ਆਪਾਂ ਪਿਕ ਨਹੀਂ ਸ਼ੇਅਰ ਕਰ ਸਕਦੇ ਕਿਉਂਕਿ ਇੰਨਾ ਟਾਈਮ ਨਹੀਂ ਹੁੰਦਾ, ਤਾਂ ਕਰਕੇ ਹਨਾ। ਹੁਣ ਤਾਂ ਕਈ ਵਾਰ ਵਿੱਚ ਦੀ ਮੈਸੇਜ ਵੀ ਨਹੀਂ ਰਿਪਲਾਈ ਹੁੰਦੇ ਹੈਗੇ, ਦੂਜੇ ਜਾਂ ਤੀਜੇ ਦਿਨ ਹੁੰਦੇ ਹੁੰਦੇਗੇ, ਤਾਂ ਕਰਕੇ ਹਨਾ ਸੌਰੀ, ਤੁਸੀਂ ਥੋੜ੍ਹਾ ਟਾਈਮ ਵੇਟ ਕਰ ਲਿਆ ਕਰੋ। ਕਈ ਵਾਰ ਜਦੋਂ ਮੈਸੇਜ ਰਿਪਲਾਈ ਨਹੀਂ ਹੁੰਦੇ ਹੈਗੇ, ਤੁਹਾਨੂੰ ਮੈਸੇਜ ਰਿਪਲਾਈ ਜ਼ਰੂਰ ਮਿਲੂਗਾ, ਪਰ ਥੋੜ੍ਹਾ ਟਾਈਮ ਵੇਟ ਕਰ ਲਿਆ ਕਰੋ। ਨੈਕਸਟ ਪ੍ਰਿੰਟ ਹੈਗਾ, ਤੁਸੀਂ ਦੇਖ ਸਕਦੇ ਹੋ ਵੀ ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈਗਾ। ਇਸ ਤਰ੍ਹਾਂ ਇਸ ਤਰ੍ਹਾਂ ਇਹਦੀ ਬਾਟਮ ਹੈ ਇੱਦਾਂ ਦਾ ਦੁਪੱਟਾ ਬਣਿਆ ਹੋਇਆ ਹੈਗਾ। ਦੇਖੋ, ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ। ਵਿੱਚ ਵੱਡੇ ਫਲਾਰ ਨੇ ਦੁਪੱਟੇ ਦੇ ਵਿੱਚ, ਵਿੱਚ ਛੋਟੇ ਆ ਜਾਣਗੇ। ਕਾਰਨਰ ਦੇ ਉੱਪਰ ਇਦਾਂ ਹੀ ਫਲਾਰ ਆਊਗਾ, ਦੂਜੇ ਦੇ ਉੱਪਰ ਵੀ ਇਸ ਤਰ੍ਹਾਂ ਹੀ ਫਲਾਰ ਆਊਗਾ ਇਦਾਂ, ਤੇ ਵਿੱਚ ਛੋਟੇ ਫਲਾਰ ਆ ਜਾਣਗੇ। ਬਾਕੀ ਜਿਹੜੀ ਤੁਸੀਂ ਇਹਦੀ ਫਿਨਿਸ਼ਿੰਗ ਕਰਾਉਣੀ ਹੈਗੀ, ਬਿਲਕੁਲ ਬਰੀਕ ਲੈਸ ਦੇ ਨਾਲ ਫਿਨਿਸ਼ਿੰਗ ਕਰਵਾਇਓ ਦੁਪੱਟਿਆਂ ਦੀ, ਜ਼ਿਆਦਾ ਚੌੜੀ ਲੈਸ ਨਾ ਲਗਵਾਇਓ, ਤਾਂ ਫਿਰ ਦੁਪੱਟਿਆਂ ਦੀ ਜਿਹੜੀ ਫਿਨਿਸ਼ਿੰਗ ਹੈ ਸੋਹਣੀ ਲੱਗੂਗੀ ਬਰੀਕ ਲੈਸ ਨਾਲ ਬਿਲਕੁਲ। ਨੈਕਸਟ ਸੂਟ ਹੈ ਜੀ, ਫਰੋਜ਼ੀ ਸ਼ੇਡ ਦੇ ਵਿੱਚ ਹੈਗਾ। ਇਹਦੇ ਨਾਲ ਕਰੀਮ ਬਾਟਮ ਹੈਗੀ ਤੇ ਇਦਾਂ ਹੀ ਸ਼ਰਟ ਬਣੀ ਹੋਈ ਹੈਗੀ ਤੇ ਇਸ ਤਰ੍ਹਾਂ ਦੁਪੱਟਾ ਬਣਿਆ ਹੋਇਆ ਇਹਦਾ ਇਦਾਂ ਜੀ। ਤੇ ਕਰੀਮ ਇਹਦੀ ਬਾਟਮ ਹੈਗੀ ਨਾਲ। ਬਾਟਮ ਤੇ ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਕਰਵਾ ਸਕਦੇ ਹੋਗੇ। ਇਸ ਤਰ੍ਹਾਂ ਬਾਟਮ ਹੈ, ਠੀਕ ਹੈ ਜੀ। ਨੈਕਸਟ ਸੂਟ ਆ ਜਾਊਗਾ ਡਾਰਕ ਗ੍ਰੇ ਕਲਰ ਦੇ ਵਿੱਚ। ਲਓ ਜੀ, ਇਸ ਤਰ੍ਹਾਂ ਸ਼ਰਟ ਬਣੀ ਹੋਈ ਹੈ, ਇਹ ਵਾਲੀ ਬਾਟਮ ਬਣੀ ਹੋਈ ਹੈ। ਬਾਟਮ ਵੀ ਸਾਰੀਆਂ ਟੀਸਟਾ ਦੀਆਂ ਹੀ ਰਹਿਣਗੀਆਂ ਨਾਲ, ਸਿੰਪਲ ਬਾਟਮ ਕੋਈ ਨਹੀਂ ਹੈਗੀ। ਤੇ ਇਸ ਤਰ੍ਹਾਂ ਇਹਦਾ ਦੁਪੱਟਾ ਆ ਜਾਊਗਾ। ਦੇਖੋ, ਫੋਰ ਸਾਈਡ ਇਦਾਂ ਦੁਪੱਟਾ ਬਣਿਆ ਹੋਇਆ ਹੈਗਾ ਸਾਰਾ ਮਲਟੀ ਸ਼ੇਡ ਦੇ ਵਿੱਚ, ਬਹੁਤ ਹੀ ਪਿਆਰਾ ਜਿਹਾ ਕੰਟਰਾਸਟ ਬਣਿਆ ਹੋਇਆ ਹੈਗਾ ਸੂਟ ਦੇ ਵਿੱਚ। ਹਾਂਜੀ, ਜਿਹੜਾ ਇਹ ਸ਼ੇਡ ਹੈਗਾ ਗ੍ਰੇ ਹੈਗਾ, ਡਾਰਕ ਗ੍ਰੇ ਤੇ ਮਲਟੀ ਕਲਰ ਦੇ ਵਿੱਚ ਹੈਗਾ। ਦੁਪੱਟਾ ਵਗੈਰਾ ਇਹਦਾ ਆਪਾਂ ਤੁਹਾਨੂੰ ਸ਼ੋਅ ਕਰ ਚੁੱਕੇ ਹਾਂ ਜੀ। ਨੈਕਸਟ ਸੂਟ ਹੈਗਾ, ਤੁਸੀਂ ਦੇਖ ਸਕਦੇ ਹੋਗੇ, ਮਸਟਰਡ ਸ਼ੇਡ ਦੇ ਉੱਪਰ ਹੈਗਾ ਪ੍ਰਿੰਟ। ਇਸ ਤਰ੍ਹਾਂ ਇਸ ਤਰ੍ਹਾਂ ਇਹਦੀ ਬਾਟਮ ਰਹੂਗੀ ਤੇ ਨਾਲ ਇਦਾਂ ਫੋਰ ਸਾਈਡ ਤੁਸੀਂ ਦੇਖ ਸਕਦੇ ਹੋ, ਕਾਫੀ ਜ਼ਿਆਦਾ ਸੋਹਣਾ ਡਿਜ਼ਾਈਨ ਹੈਗਾ। ਇਸ ਤਰ੍ਹਾਂ ਫੋਰ ਸਾਈਡ ਹੈਗਾ ਜਿਹੜਾ ਇਹ ਦੁਪੱਟਾ ਬਣਿਆ ਹੋਇਆ।
ਨੈਕਸਟ ਆ ਜਾਊਗਾ ਜੀ ਕਲਰ ਕਰੀਮ ਸ਼ੇਡ ਦੇ ਉੱਪਰ ਹੈਗਾ। ਇਹ ਵੀ ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋ। ਤੇ ਇਦਾਂ ਦੀ ਬਾਟਮ ਆ ਜਾਊਗੀ, ਵਿੱਚ ਯੈਲੋ ਮਸਟਰਡ ਜਿਹੇ ਡਾਟਸ ਨੇਗੇ ਬਾਟਮ ਦੇ ਵਿੱਚ ਤੇ ਦੁਪੱਟਾ ਇਸ ਤਰ੍ਹਾਂ ਆ ਜਾਊਗਾ। ਜਿਹੜੇ ਮਤਲਬ ਇਹਦੇ ਪੱਲੇ ਨੇਗੇ ਉਹ ਹੈਵੀ ਨੇਗੇ, ਇਦਾਂ ਤੁਸੀਂ ਦੇਖ ਸਕਦੇ ਹੋਗੇ, ਤੇ ਵਿੱਚ ਬੂਟੀਆਂ ਨੇਗੀਆਂ ਸਾਰੇ 'ਚ। ਜਿਹੜੇ ਮਤਲਬ ਇਹਦੇ ਪੱਲੇ ਆ ਜਾਣਗੇ ਉਹ ਹੈਵੀ ਆ ਜਾਣਗੇ। ਥੋੜਾ ਜਿਹਾ ਮਤਲਬ ਕਾਰਨਰ ਸਾਈਡ ਡਿਜ਼ਾਈਨ ਹੈ ਜਿਹੜਾ ਉਹ ਇਦਾਂ ਜਾ ਰਿਹਾ ਹੈਗਾ ਕਾਰਨਰ ਪ੍ਰਿੰਟ। ਨੈਕਸਟ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਸ਼ੇਡ ਹੈਗਾ ਤੇ ਇਸ ਤਰ੍ਹਾਂ ਦੀ ਬਾਟਮ ਰਹੂਗੀ, ਇਦਾਂ ਦੁਪੱਟੇ ਦਾ ਡਿਜ਼ਾਈਨ ਰਹੂਗਾ। ਦੇਖੋ ਦੋਨਾਂ ਸਾਈਡ ਪੱਲਿਆਂ ਤੇ ਹਨਾ ਡਿਜ਼ਾਈਨ ਹੈਗਾ ਤੇ ਦੁਪੱਟੇ ਦੇ ਵਿੱਚ ਹੈਗਾ ਜਿਹੜਾ ਸਾਰਾ ਨੈਗੇਟਿਵ ਪ੍ਰਿੰਟ ਹੈਗਾ, ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ। ਤੇ ਇਹਦੇ ਉੱਪਰ ਤੁਸੀਂ ਪੱਲਿਆਂ ਤੇ ਡਿਜ਼ਾਈਨ ਹੈ ਜਿਹੜਾ ਉਹ ਸ਼ੋ ਹੋ ਰਿਹਾ, ਵਿੱਚ ਨੈਗੇਟਿਵ ਪ੍ਰਿੰਟ ਹੈਗਾ ਦੁਪੱਟੇ 'ਚ। ਕੋਈ ਵੀ ਭੈਣ ਹਨਾ ਤੇ ਸੂਟ ਹਨਾ ਨਹੀਂ ਹੁੰਦਾ ਹੈਗਾ, ਤੁਸੀਂ ਨਾਲ ਦੀ ਨਾਲ ਦੂਜਾ ਪ੍ਰਿੰਟ ਲੈ ਲਿਆ ਕਰੋ ਆਪਣਾ, ਕਿਉਂਕਿ ਦੂਜਾ ਪ੍ਰਿੰਟ ਵੀ ਫਿਰ ਨਹੀਂ ਰਹਿੰਦਾ ਹੈਗਾ। ਫਿਰ ਤੁਸੀਂ ਉਹਨਾਂ ਕਨੀ ਵੀ ਦੇਖੀ ਜਾਂਦੇ ਹੋ ਹਨਾ ਵੀ ਸਾਨੂੰ ਦੂਜਾ ਪ੍ਰਿੰਟ ਵੀ ਨਹੀਂ ਮਿਲਿਆ। ਨਾਲ ਦੀ ਨਾਲ ਤੁਸੀਂ ਹੋਰ ਪ੍ਰਿੰਟ ਆਰਡਰ ਕਰ ਦਿਆ ਕਰੋ, ਕਿਉਂਕਿ ਇਹ ਚੀਜ਼ਾਂ ਰਿਪੀਟ ਨਹੀਂ ਜਿਹੜੀਆਂ ਮਿਲਣੀਆਂ ਮੁਸ਼ਕਿਲ ਹੋ ਜਾਂਦੀਆਂ ਨੇਗੀਆਂ। ਹਾਂ ਦੇਖੋ ਫਰੋਜ਼ੀ ਸੂਟ ਹੈਗਾ। ਸੂਟ ਸਾਰੇ ਹੀ ਮਤਲਬ ਮੈਂ ਤੁਹਾਨੂੰ ਸੱਚੀ ਗੱਲ ਦੱਸਾਂ ਨਾ ਵੀ ਸਾਰੇ ਹੀ ਬਹੁਤ ਜ਼ਿਆਦਾ ਸੋਹਣੇ ਨੇ, ਕੋਈ ਇਦਾਂ ਦਾ ਹੈ ਨਹੀਂਗਾ ਵੀ ਕੋਈ ਜ਼ਿਆਦਾ ਸੋਹਣਾ ਹੈਗਾ ਜਾਂ ਘੱਟ ਸੋਹਣਾ ਹੈਗਾ, ਸਾਰੇ ਹੀ ਬਰਾਬਰ ਨੇਗੇ। ਸਾਰਿਆਂ ਦੀ ਡਿਜ਼ਾਈਨਿੰਗ ਬਹੁਤ ਸਾਨੂੰ ਪਰਸਨਲੀ ਬਹੁਤ ਪਸੰਦ ਆਈ ਹੈਗੀ, ਤਾਂ ਹੀ ਕਰਕੇ ਆਪਾਂ ਹਨਾ ਇਦਾਂ ਦਾ ਸਟਾਕ ਹੈਗਾ ਜਿਹੜਾ ਲੈ ਕੇ ਆਏ ਹੈਗੇ ਵਧੀਆ ਪ੍ਰਿੰਟ ਦੇ ਵਿੱਚ। ਤੁਸੀਂ ਇਹਦਾ ਦੁਪੱਟਾ ਵੀ ਦੇਖ ਸਕਦੇ ਹੋਗੇ ਵੀ ਫੋਰ ਸਾਈਡ ਦੁਪੱਟਾ ਹੈਗਾ ਸਾਰਾ ਇਸ ਤਰ੍ਹਾਂ। ਇਹ ਕਲਰ ਵੀ ਹੈ ਜਿਹੜਾ ਕਾਫੀ ਜ਼ਿਆਦਾ ਸੋਹਣਾ ਹੈਗਾ। ਤੁਸੀਂ ਆਪਣੇ ਕੋਲੋਂ ਸਿਲਾਈ ਕਰਾਉਣਾ ਚਾਹੁੰਦੇ ਹੋ ਸਿਲਾਈ ਕਰਾ ਸਕਦੇ ਹੋ, ਬਿਨਾਂ ਸਿਲਾਈ ਤੋਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਬਿਨਾਂ ਸਿਲਾਈ ਤੋਂ ਵੀ ਲੈ ਸਕਦੇ ਹੋਗੇ।
ਇਸ ਤੋਂ ਬਾਅਦ ਜਿਹੜਾ ਇਹ ਵਾਲਾ ਪ੍ਰਿੰਟ ਹੈ ਹਨਾ, ਇਹ ਦੇਖੋ ਮੈਂ ਜਿਹੜਾ ਵੀਅਰ ਕੀਤਾ ਹੋਇਆ ਹੈਗਾ ਉਹ ਹੈਗਾ, ਬਟ ਇਹ ਹੈ ਨਾ ਜਿਹੜਾ ਪ੍ਰਿੰਟ ਹੈ ਇਹ ਦੁਪੱਟੇ ਨਾਲ ਆਇਆ ਹੈਗਾ ਹੁਣ। ਤੁਸੀਂ ਦੁਪੱਟੇ ਨਾਲ ਵੀ ਇਹ ਜਿਹੜਾ ਲੈ ਸਕਦੇ ਹੋਗੇ, ਵਿਦਆਊਟ ਦੁਪੱਟਾ ਵੀ ਹੈਗਾ ਜੇ ਤੁਸੀਂ ਲੈਣਾ ਚਾਹੁੰਦੇ ਹੋਗੇ, ਪਰ ਦੁਪੱਟੇ ਨਾਲ ਆਇਆ ਹੈਗਾ। ਦੁਬਾਰਾ ਆਪਾਂ ਰੋਲ ਲੈ ਕੇ ਆਏ ਆ ਇਦਾਂ ਦਾ ਵੀ, ਉਹ ਵੀ ਆਪਾਂ ਹੌਲੀ ਹੌਲੀ ਸ਼ੋਅ ਕਰਾਂਗੇ। ਲਓ ਜੀ, ਇਸ ਤਰ੍ਹਾਂ ਇਹਦਾ ਦੁਪੱਟਾ ਤੁਸੀਂ ਚੈੱਕ ਕਰੋ ਨਾ। ਮੈਂ ਬਸ ਮੇਰੇ ਨਾਲ ਸਿੰਪਲ ਦੁਪੱਟਾ ਡਾਈ ਕੀਤਾ ਹੋਇਆ, ਮੈਂ ਪਿਓਰ ਕਮਲ ਚਨੌਨ ਦਾ ਦੁਪੱਟਾ ਹੈਗਾ। ਇਹਦੇ ਵਿੱਚ ਇਦਾਂ ਜੋ ਹੈ ਵੀ ਨਾਲ ਹੀ ਦੁਪੱਟਾ ਹੈਗਾ। ਤੇ ਇਹ ਜਿਹੜਾ ਮੈਂ ਸੂਟ ਪਾਇਆ ਹੋਇਆ, ਇਹ ਫੁੱਲ ਪਿਓਰ ਕਮਲ ਚਨੌਨ ਦਾ ਜਿਹੜਾ ਚੌਦਾਂ ਪੰਦਰਾਂ ਸੌ ਦਾ ਦੁਪੱਟਾ ਉਹ ਲੱਗਿਆ ਹੋਇਆ ਹੈਗਾ। ਮਤਲਬ ਇਹ ਸਿੰਪਲ ਸੂਟ ਨਾਲੋਂ ਜੇ ਤੁਸੀਂ ਆਹ ਦੁਪੱਟੇ ਵਾਲਾ ਸੂਟ ਲੈਂਦੇ ਹੋਗੇ, ਤੁਹਾਨੂੰ ਇਹ ਸਸਤਾ ਪਊਗਾ, ਕਿਉਂਕਿ ਇਹਦਾ ਪ੍ਰਾਈਸ ਹੈਗਾ ਜਿਹੜਾ ਸਾਰਾ ਸਾਢੇ ਛੱਬੀ ਸੌ ਹੈ ਸਾਰੇ ਸੂਟਾਂ ਦਾ। ਮੈਂ ਸਟਾਰਟਿੰਗ ਦੇ ਵਿੱਚ ਵੀ ਦੱਸਿਆ ਸੀਗਾ ਵੀ ਸਾਰੇ ਸੂਟਾਂ ਦਾ ਹੀ ਪ੍ਰਾਈਸ ਸਾਢੇ ਛੱਬੀ ਸੌ ਹੈ। ਹਾਂਜੀ, ਨੈਕਸਟ ਸੂਟ ਹੈਗਾ ਜਿਹੜਾ ਯੈਲੋ ਸ਼ੇਡ ਦੇ ਉੱਪਰ ਹੈਗਾ। ਇਹਦਾ ਵੀ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਡਿਜ਼ਾਈਨ ਹੈਗਾ। ਤੇ ਇਸ ਤਰ੍ਹਾਂ ਇਹਦੀ ਬਾਟਮ ਰਹੂਗੀ ਤੇ ਇਸ ਤਰ੍ਹਾਂ ਤੁਸੀਂ ਦੁਪੱਟਾ ਦੇਖ ਸਕਦੇ ਹੋਗੇ। ਦੁਪੱਟਾ ਹੈਗਾ, ਵਿੱਚ ਬੂਟੀਆਂ ਆ ਜਾਣਗੀਆਂ ਤੇ ਵਿੱਚ ਇਹ ਆ ਜਾਊਗਾ। ਇਹ ਜਿਹੜਾ ਮੈਂ ਤੁਹਾਨੂੰ ਕਰੀਮ ਸੂਟ ਦਿਖਾਇਆ ਨਾ, ਇਹ ਉਹਦਾ ਮਤਲਬ ਮਿਲਦਾ ਜੁਲਦਾ ਹੈ, ਇਹ ਦੂਜਾ ਪ੍ਰਿੰਟ, ਦੂਜਾ ਕਲਰ ਹੈਗਾ ਇਹਦਾ ਉਹ, ਕਿਉਂਕਿ ਉਹਦਾ ਦੁਪੱਟਾ ਵੀ ਸੇਮ ਹੀ ਬਣਿਆ ਹੋਇਆ ਇਸ ਤਰ੍ਹਾਂ ਹੀ। ਲਓ ਜੀ, ਤੁਸੀਂ ਇੱਕ ਸੂਟ ਲੈਣਾ ਚਾਹੁੰਦੇ ਹੋ, ਦੋ ਲੈਣਾ ਚਾਹੁੰਦੇ ਹੋ, ਚਾਰ ਲੈਣਾ ਚਾਹੁੰਦੇ ਹੋ, ਚਾਹੇ ਦਸ ਸੂਟ ਲੈ ਲਓ, ਕਿਉਂਕਿ ਇਹ ਸਾਰੇ ਡਿਜ਼ਾਈਨ ਨੇਗੇ ਜਿਹੜੇ ਅਲੱਗ-ਅਲੱਗ ਨੇ, ਕੋਈ ਕਿਸੇ ਨਾਲ ਮੈਚ ਨਹੀਂ ਕਰ ਰਿਹਾ ਹੈਗਾ ਡਿਜ਼ਾਈਨ। ਲਓ ਜੀ, ਨੈਕਸਟ ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ ਸਕਿਨ ਕਲਰ ਦੀ ਬਾਟਮ ਹੈ, ਇਹ ਕਰੀਮ ਨਹੀਂ ਹੈਗੀ। ਦੁਪੱਟੇ 'ਚ ਵੀ ਸਕਿਨ ਪ੍ਰਿੰਟ ਆ ਜਾਊਗਾ। ਇਸ ਤਰ੍ਹਾਂ ਦੇਖੋ, ਬਰੀਕ ਜਿਹਾ ਨਾ ਬਾਰਡਰ ਬਣਿਆ ਹੋਇਆ ਤੇ ਕਾਰਨਰ ਦੇ ਉੱਪਰ ਇਦਾਂ ਵੱਡੇ ਫਲਾਵਰ ਆ ਜਾਣਗੇ ਤੇ ਵਿੱਚ ਬੂਟੀ ਆ ਜਾਊਗੀ ਨਾਲ ਇਸ ਤਰ੍ਹਾਂ। ਕੋਈ ਵੀ ਇਹ ਸੂਟ ਦੀ ਬੁਕਿੰਗ ਨਹੀਂ ਹੈਗੀ, ਜਿੱਦਾਂ ਪੇਮੈਂਟ ਆਈ ਜਾਊਗੀ ਨਾਲ ਦੀ ਨਾਲ ਸੂਟ ਨੇਗੇ ਤੁਹਾਨੂੰ ਦਿੱਤੇ ਜਾਣਗੇ, ਜਿਵੇਂ ਜਿਵੇਂ ਪੇਮੈਂਟ ਆਈ ਜਾਊ। ਅਗਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਦੇਖੋ ਡਿਜ਼ਾਈਨ ਬਣਿਆ ਹੋਇਆ ਪ੍ਰਿੰਟ ਦਾ ਤੇ ਇਹਦੇ ਨਾਲ ਇਦਾਂ ਬਾਟਮ ਆ ਜਾਊਗੀ ਤੇ ਨਾਲ ਦੁਪੱਟਾ ਆ ਜਾਊਗਾ ਇਸ ਤਰ੍ਹਾਂ।
ਅਗਲਾ ਸੂਟ ਹੈਗਾ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਸ਼ਰਟ ਬਣੀ ਹੋਈ ਹੈ, ਇਸ ਤਰ੍ਹਾਂ ਇਹਦੀ ਬਾਟਮ ਹੈ ਤੇ ਨਾਲ ਆ ਜਾਊਗਾ ਦੁਪੱਟਾ। ਫੋਰ ਸਾਈਡ ਬਾਰਡਰ ਆ ਜਾਊਗਾ ਦੁਪੱਟੇ ਦੇ ਉੱਪਰ ਤੇ ਵਿੱਚ ਛੋਟੀ ਛੋਟੀ ਬੂਟੀ ਬਣੀ ਹੋਈ ਹੈ। ਇਸ ਤਰ੍ਹਾਂ ਜਿਹੜਾ ਡਿਜ਼ਾਈਨ ਹੈ ਉਹ ਬਣਿਆ ਹੋਇਆ ਹੈ। ਪਿੰਕ ਸ਼ੇਡ ਦੇ, ਕਰੀਮ ਸ਼ੇਡ ਦੇ ਉੱਪਰ ਬਣਿਆ ਹੋਇਆ ਡਿਜ਼ਾਈਨ ਹੈ ਸਾਰਾ ਤੇ ਇਸ ਤਰ੍ਹਾਂ ਨੈਗੇਟਿਵ ਪ੍ਰਿੰਟ ਦੀ ਬਾਟਮ ਆ ਜੂਗੀ ਤੇ ਦੁਪੱਟਾ ਆ ਜਾਊਗਾ, ਫੋਰ ਸਾਈਡ ਦੁਪੱਟਾ ਆ ਜਾਊਗਾ ਸਾਰਾ ਇੱਦਾਂ ਇਸ ਤਰ੍ਹਾਂ। ਠੀਕ ਹੈ ਜੀ। ਤੇ ਲਾਸਟ ਸੂਟ ਆ ਜਾਊਗਾ ਯੈਲੋ। ਲਓ ਜੀ, ਤੇ ਯੈਲੋ ਹੀ ਬਾਟਮ ਹੈ ਇਹਦੇ ਨਾਲ ਤੇ ਇਸ ਤਰ੍ਹਾਂ ਦੁਪੱਟਾ ਆ ਜਾਊ। ਇੱਦਾਂ ਦੇਖੋ ਦੁਪੱਟੇ ਦੇ ਵਿੱਚ ਡਿਜ਼ਾਈਨਿੰਗ ਹੋਈ ਹੋਈ ਹੈ ਸਾਰੇ 'ਚ। ਲਓ ਜੀ, ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਤੁਸੀਂ ਆਰਡਰ ਕਰ ਸਕਦੇ ਹੋਗੇ। ਜੇ ਤੁਸੀਂ ਇੱਕ ਸੂਟ ਲੈਣਾ ਚਾਹੁੰਦੇ ਹੋ, ਚਾਰ ਲੈਣਾ ਚਾਹੁੰਦੇ ਹੋ, ਛੇ ਲੈਣਾ ਚਾਹੁੰਦੇ ਹੋ, ਕਿਉਂਕਿ ਸਾਰਿਆਂ ਦੇ ਡਿਜ਼ਾਈਨ ਅਲੱਗ-ਅਲੱਗ ਨੇ, ਦੁਪੱਟਿਆਂ ਦੇ ਡਿਜ਼ਾਈਨ ਵੀ ਅਲੱਗ-ਅਲੱਗ ਨੇਗੇ, ਤਾਂ ਤੁਸੀਂ ਬੇਫਿਕਰ ਹੋ ਕੇ ਆਰਡਰ ਹੈਗਾ ਜਿਹੜਾ ਕਰ ਸਕਦੇ ਹੋ, ਕਿਉਂਕਿ ਕਾਫੀ ਭੈਣਾਂ ਨਾ ਚਾਰ ਚਾਰ ਪੰਜ ਪੰਜ ਸੂਟ ਲੈ ਜਾਂਦੇ ਨੇ ਡੇਲੀ ਵੀਡੀਓ ਦੇ ਵਿੱਚ। ਤਾਂ ਕਰਕੇ ਮੈਂ ਦੱਸ ਦਿੰਦੀ ਹੁੰਦੀ ਆ ਵੀ ਜੇ ਸੇਮ ਪ੍ਰਿੰਟ ਦੇ ਹੁੰਦੇ ਨੇ ਤਾਂ ਵੀ ਤੁਹਾਨੂੰ ਦੱਸ ਦਿੰਦੀ ਹੁੰਦੀ ਆ ਵੀ ਇਹ ਸਾਰੇ ਅਲੱਗ-ਅਲੱਗ ਪ੍ਰਿੰਟ ਦੇ ਨੇਗੇ। ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇੱਦਾਂ ਲੈ ਸਕਦੇ ਹੋ। ਦੁਪੱਟੇ ਵਗੈਰਾ ਤੇ ਕੋਈ ਵੀ ਫਿਨਿਸ਼ਿੰਗ ਨਹੀਂ ਹੈਗੀ। ਜੇ ਤੁਸੀਂ ਕਹੋਗੇ ਤਾਂ ਆਪਾਂ ਕਰਵਾ ਕੇ ਦੇਵਾਂਗੇ, ਜੇ ਤੁਸੀਂ ਇੱਦਾਂ ਹੀ ਲੈਣਾ ਚਾਹੁੰਦੇ ਹੋ ਲੈ ਸਕਦੇ ਹੋਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਆਪਣਾ ਫਾਸਟਲੀ ਆਰਡਰ ਕਰ ਦਿਓ, ਕਿਉਂਕਿ ਰਿਪੀਟ ਇਹ ਸੂਟ ਨਹੀਂ ਮਿਲਣੇ ਹੈਗੇ, ਕਿਉਂਕਿ ਇੰਨਾ ਕੁ ਜਿੰਨਾ ਕੁ ਸਟਾਕ ਸੀਗਾ ਆਪਾਂ ਤੁਹਾਨੂੰ ਦਿਖਾਤਾ ਸਾਰਾ। ਇਹ ਜਿਹੜਾ ਸਟਾਕ ਸੀਗਾ ਨਵਾਂ ਆਇਆ ਸੀਗਾ, ਕੋਈ ਵੀ ਪੁਰਾਣਾ ਸਟਾਕ ਬਿਲਕੁਲ ਵੀ ਨਹੀਂ ਹੈਗਾ। ਸੂਟ ਆਪਾਂ ਕਾਫੀ ਲੈ ਕੇ ਆਏ ਸੀਗੇ ਕਿਉਂਕਿ ਕਾਫੀ ਜ਼ਿਆਦਾ ਡਿਮਾਂਡ ਦੇ ਵਿੱਚ ਸੀਗੇ। ਇੱਕ ਤਾਂ ਇਹਦੇ ਨਾਲ ਦੁਪੱਟੇ ਨੇਗੇ ਹਨਾ, ਵੀ ਐਕਸਟਰਾ ਦੁਪੱਟਾ ਨਹੀਂ ਲੈਣਾ ਪੈਂਦਾ ਹੈਗਾ। ਹੱਦ ਤੋਂ ਵੱਧ ਇਹਦੀ ਮਤਲਬ ਫਿਨਿਸ਼ਿੰਗ ਹੋਊਗੀ, ਹੋਰ ਕੁਛ ਕਰਵਾਉਣ ਦੀ ਵੀ ਤੁਹਾਨੂੰ ਲੋੜ ਨਹੀਂ ਹੈਗੀ, ਸਟਿਚ ਕਰਵਾਓ। ਜੇ ਤੁਸੀਂ ਸਟਿਚਿੰਗ ਵੀ ਕਰਾਉਣਾ ਚਾਹੁੰਦੇ ਹੋ ਸਾਡੇ ਕੋਲ, ਪਰ ਤੁਹਾਨੂੰ ਵੇਟ ਕਰਨੀ ਪਊਗੀ ਪੰਦਰਾਂ ਤੋਂ ਵੀਹ ਦਿਨ, ਤਾਂ ਕਰਕੇ ਕਿਉਂਕਿ ਮੇਰੇ ਕੋਲ ਰਸ਼ ਹੈਗਾ ਅੱਗੇ ਹਨਾ, ਰੱਖੜੀਆਂ ਕਰਕੇ ਵਰਕ ਲਈ ਵੀ ਰਸ਼ ਹੈਗਾ, ਉਹਦੇ ਲਈ ਵੀ ਵੇਟ ਕਰਨੀ ਪਊਗੀ। ਜੇ ਤੁਸੀਂ ਕੋਈ ਵੀ ਕਢਾਈ ਵਗੈਰਾ ਵਾਲੇ ਆਰਡਰ ਦੇਣੇ ਦੇਣੇ ਨੇਗੇ ਤਾਂ ਤੁਸੀਂ ਆਪਣੇ ਅੱਜ ਨੇਗੇ ਆਰਡਰ ਆਪਣੇ ਸਹੀ ਹੈ ਨਾ ਡਿਜ਼ਾਈਨ ਵਗੈਰਾ ਸਿਲੈਕਟ ਕਰਕੇ ਫਟਾਫਟ ਆਰਡਰ ਦੇ ਦਿਓ, ਤਾਂ ਕਿ ਤੁਹਾਨੂੰ ਆਪਾਂ ਤੀਹ ਤਰੀਕ ਤੱਕ ਨੇਗੇ ਜਿਹੜੇ ਆਪਾਂ ਸੂਟ ਨੇਗੇ ਤੁਹਾਨੂੰ ਰੱਖੜੀਆਂ ਵਾਲੇ ਦੇ ਸਕੀਏ। ਸਾਰੀਆਂ ਭੈਣਾਂ ਦੇ ਤੀਹ ਤਰੀਕ ਤੱਕ ਜਿੰਨੇ ਵੀ ਆਰਡਰ ਆਏ ਹੋਏ ਨੇਗੇ ਮੈਂ ਕੰਪਲੀਟ ਕਰਨੇ ਨੇਗੇ, ਕਿਉਂਕਿ ਉਹਨਾਂ ਨੂੰ ਚਾਹੀਦੇ ਨੇ, ਫਿਰ ਸਟਿਚ ਵਗੈਰਾ ਵੀ ਕਰਾਉਣੇ ਹੁੰਦੇ ਨੇਗੇ, ਹਨਾ। ਕੋਈ ਵੀ ਤੁਸੀਂ ਤੀਆਂ ਲਈ ਸੂਟ ਰੈਡੀ ਕਰਵਾਉਣਾ, ਜਿਵੇਂ ਵੀ ਤੁਸੀਂ ਕਰਵਾਉਣਾ ਹੈਗਾ ਕਰਵਾ ਸਕਦੇ ਹੋ। ਜਿਹੜੀਆਂ ਭੈਣਾਂ ਮੈਨੂੰ ਬਾਹਰ ਤੋਂ ਦੇਖਦੀਆਂ ਨੇਗੀਆਂ, ਜਿਹੜੀਆਂ ਹਨਾ ਮਤਲਬ ਤੀਆਂ ਲਈ ਤੁਸੀਂ ਵੀ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਹੈਂਡ ਵਰਕ ਚਾਹੇ ਮਸ਼ੀਨ ਵਰਕ, ਤਾਂ ਜ਼ਰੂਰ ਟਰਾਈ ਕਰ ਸਕਦੇ ਹੋ, ਕਿਉਂਕਿ ਕਾਫੀ ਭੈਣਾਂ ਦੇ ਆਰਡਰ ਨੇਗੇ ਹੈਂਡ ਵਰਕ ਮਸ਼ੀਨ ਵਰਕ ਬਾਹਰ ਤੋਂ ਹਨਾ ਚੱਲ ਰਹੇ ਨੇਗੇ ਤੀਆਂ ਲਈ ਸਪੈਸ਼ਲ। ਉਹ ਵੀ ਆਪਾਂ ਵੀਡੀਓ ਲੈ ਕੇ ਆਵਾਂਗੇ ਜਦੋਂ ਉਹਨਾਂ ਦੇ ਸੂਟ ਨੇਗੇ ਜਿਹੜੇ ਰੈਡੀ ਹੋ ਕੇ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ, ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।